ਹਾਂਜੀ ਦੋਸਤੋ, ਥੋੜੇ ਜਿਹੇ ਮੁੱਲ ਵਾਲੀਆਂ ਆਪਾਂ ਤੁਹਾਨੂੰ ਦੋ ਮੱਝਾਂ ਦਿਖਾ ਰਹੇ ਹਾਂ। ਖੜੇ ਆ ਬਾਈ ਪਿੰਡ ਡਿੱਖ ਤੇ ਬਿੰਦਰੀ ਦੇ ਘਰੋਂ ਆਪਾਂ ਇਹ ਵੀਡੀਓ ਬਣਾ ਰਹੇ ਹਾਂ। ਮੁੱਲ ਮਿੱਤਰੋ ਜਮਾਂ ਥੋੜੇ ਤੋਂ ਥੋੜਾ ਆਪਾਂ ਕਰਾਵਾਂਗੇ, ਲੱਖ ਤੋਂ ਥੱਲੇ ਥੱਲੇ। ਕਦੋਂ ਕਦੋਂ ਦੀਆਂ ਸੂਈਆਂ ਨੇ, ਕਿੰਨਾ ਕਿੰਨਾ ਜਿਹੜਾ ਦੁੱਧ ਹੈ, ਉਹਦੀ ਗੱਲਬਾਤ ਆਪਾਂ ਬਾਈ ਦੇ ਨਾਲ ਕਰਦੇ ਹਾਂ। ਪਹਿਲੇ ਨੰਬਰ ਤੇ ਜੇ ਆਪਾਂ ਗੱਲ ਕਰੀਏ, ਕੱਦ ਕਾਠ ਠੀਕ ਆ, ਕੋਈ ਬਹੁਤਾ ਛੋਟਾ ਨਹੀਂ, ਨੋਰਮਲ ਜਿਹਾ ਮਿੱਤਰੋ ਕੱਦ ਹੈ ਤੇ ਥਣ ਲੇਵੇ ਦੀ ਪੂਰੀ ਮਿੱਤਰੋ ਸਾਫ਼ ਹੈ। ਆਹ ਮਿੱਤਰੋ ਬੱਚਾ, ਕਰਦੇ ਆ ਬਾਈ ਦੇ ਨਾਲ ਗੱਲ। ਹਾਂਜੀ ਬਾਈ ਜੀ ਬਿੰਦਰੀ, ਕੀ ਹਾਲ ਚਾਲ ਆ?
ਠੀਕ ਹੈ ਜੀ, ਵਧੀਆ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ। ਹੋਰ ਠੀਕ ਹੈ ਸਿੱਧਾ?
ਹਾਂ, ਵਧੀਆ ਜੀ, ਵਧੀਆ।
ਪਿੰਡ ਆਪਣਾ ਹੈਗਾ ਡਿੱਖ,
ਦਿੱਖ, ਜ਼ਿਲ੍ਹਾ ਬਠਿੰਡਾ ਜੀ, ਤਹਿਸੀਲ ਮੌੜ।
ਮੌੜ ਮੰਡੀ।
ਹਾਂਜੀ।
ਪਹਿਲੇ ਨੰਬਰ ਤੇ ਜਿਹੜੀ ਆਪਾਂ ਮੱਝ ਦਿਖਾਈ ਆ, ਸੂਆ ਤੀਜਾ।
ਹਾਂਜੀ, ਊਂ ਦੂਜਾ ਕਹਿ ਕੇ ਤੇ ਜੀ ਤੀਜਾ ਮੰਨ ਲਿਆ ਅਗਲਾ।
ਠੀਕ ਹੈ, ਮੰਨ ਲਓ ਤੀਜਾ ਮੰਨ ਸਕਦੇ ਹੋ ਤੇ ਮਾਲਕ ਨੇ ਦੂਜਾ ਕਿਹਾ।
ਹਾਂਜੀ। ਹਾਂਜੀ।
ਕਿੰਨਾ ਕੁ ਦੁੱਧ ਹੈ ਦੋਨੇ ਟਾਈਮਾਂ ਦਾ?
ਦੁੱਧ ਬਾਈ ਇਹਦਾ ਬੱਚੇ ਸਮੇਤ ਨੌ ਕਿੱਲੋ ਆ, ਤੇ ਮੰਨ ਕੇ ਚੱਲੋ ਵੀ ਇਹਦਾ ਦੁੱਧ ਨੌ ਦਾ ਬਜਾਏ ਮਤਲਬ ਗਾਂ ਦੇ ਬਰੋਬਰ ਜਾਂਦਾ ਅਠਾਰਾਂ ਦੇ।
ਹਾਂਜੀ, ਮੰਨ ਲਾ ਕੀ ਹਿਸਾਬ ਫੈਂਟ, ਕੀ ਹਿਸਾਬ ਕਿਤਾਬ ਹੈ?
ਇਹਦੀ ਫੈਟ ਬਾਈ ਕੋਈ ਅੱਠ ਜ਼ੀਰੋ ਲਵਾ ਕੇ ਲੈ ਜੇ ਦੁੱਧ ਆਪਾਂ ਤੋਂ।
ਅੱਠ ਜ਼ੀਰੋ, ਮੰਨ ਲਾ ਸੱਤਰ ਬਹੱਤਰ ਪੈਂਦਾ ਹੋਊ ਫਿਰ ਤਾਂ।
ਹਾਂਜੀ। ਸੱਤਰ ਬਹੱਤਰ ਰੁਪਏ ਪੈਂਦਾ ਜੀ।
ਠੀਕ ਹੈ।
ਹਾਂਜੀ।
ਮਗਰ ਕੱਟਾ ਕੱਟੀ?
ਕੱਟੀ ਹੈ ਜੀ।
ਮਗਰ ਕੱਟੀ ਆ।
ਹਾਂਜੀ।
ਸੂਈ ਨੂੰ ਹੋ ਗਿਆ ਉਹ ਮਹੀਨਾ?
ਸੂਈ ਨੂੰ ਇਹਨੂੰ ਤੇਈ ਚੌਵੀ ਦਿਨ ਆਈ, ਕੱਲ੍ਹ ਹੀਟ ਚ ਆ ਗਈ ਤੇ ਅਗਲਾ ਮਹੀਨਾ ਮੰਨ ਕੇ ਆਵੇ ਆਪਣੇ ਕੋਲੇ।
ਠੀਕ ਹੈ। ਹਾਂ, ਮਹੀਨਾ ਮਿੱਤਰੋ ਤੁਸੀਂ ਮੰਨਣਾ ਹੈ।
ਹਾਂਜੀ।
ਤੇ ਅੱਠ ਜ਼ੀਰੋ ਬਾਈ ਕਹਿੰਦਾ ਫੈਂਟ ਆ, ਮਗਰ ਕੱਟੀ ਆ, ਕੱਦ ਕਾਠ ਠੀਕ ਹੈ, ਸਿਹਤ ਪੱਖੋਂ ਦੋਨੇ ਫਿੱਕੀਆਂ। ਤੋਰੋ ਜੀ, ਇੱਕ ਵਾਰੀ ਤੋਰ ਕੇ ਦਿਖਾ ਦਿਓ। ਥਣ ਲੇਵੇ ਦੀ ਪੂਰੀ ਸਾਫ਼ ਹੈ। ਮੁੱਲ ਆਪਾਂ ਜਮੇ ਥੋੜੇ ਤੋਂ ਥੋੜੇ ਕਰਾਵਾਂਗੇ, ਕਿਉਂਕਿ ਨਾਰਮਲ ਪਸ਼ੂ ਮਿੱਤਰੋ ਜਿਹੜੇ ਇਹ ਆਪਾਂ ਦਿਖਾ ਰਹੇ ਆ। ਵੈਸੇ ਪਸ਼ੂਆਂ ਦਾ ਜਿਹੜਾ ਰੇਟ ਆ ਬਹੁਤ ਵਧਿਆ ਪਿਆ। ਮੁੱਲ ਜੀ ਬਾਈ ਦਾ ਜਿਹੜਾ ਘਰ ਹੈ, ਸੂਚਾਂ ਵਾਲੀ ਸੜਕ ਤੇ ਬਾਈ ਦਾ ਘਰ ਹੈ, ਪਿੰਡ ਤੋਂ ਘੱਟੋ ਘੱਟ ਅੱਧਾ ਕਿਲੋਮੀਟਰ ਤੇ। ਤੇ ਤਸੱਲੀ ਵੈਸੇ ਤੁਸੀਂ ਖੁਦ ਕਰਨੀ ਆ, ਪਰ ਆਪਾਂ ਮਿੱਤਰੋ ਆਪਣੀ ਤਸੱਲੀ ਲੈ ਕੇ ਵੀਡੀਓ ਬਣਾਉਣੇ ਆ। ਮਗਰ ਕੱਟੀ, ਦੁੱਧ ਹੈਗਾ ਜੀ ਮੰਨ ਲਾ ਨੌ ਕਿਲੋ।
ਨੌ ਕਿਲੋ ਜੀ।
ਠੀਕ ਹੈ। ਰੇਟ ਕੀ ਕਰਤਾ ਜਮਾ?
ਰੇਟ ਇਹਦਾ ਊਂ ਤਾਂ ਬਾਈ ਨੱਬੇ ਹਜ਼ਾਰ ਆ, ਤੇ ਪਰ ਪਚਾਸੀ ਦੇ ਵਿੱਚ ਕਾਟਾ ਵਾਟਾ ਹੀ ਇਹਦਾ, ਸੌ ਰੁਪਇਆ ਛੱਡਾਂਗੇ।
ਹਾਂਜੀ, ਪਚਾਸੀ ਚ ਹਾਂ ਨਾ?
ਹਾਂਜੀ।
ਓਕੇ।
ਹਾਂਜੀ।
ਤੇ ਦੂਜੇ ਨੰਬਰ ਤੇ ਸੋਹਣੇ ਕੱਦ ਕਾਠ ਵਾਲੀ ਆ ਹਨਾ, ਇਹਦਾ ਸੂਆ ਜੀ?
ਹਾਂਜੀ। ਇਹ ਪਹਿਲਾ ਸੂਆ ਜੀ।
ਇਹ ਇਹਨੂੰ ਕਿੰਨੇ ਕੁ ਦਿਨ ਹੋ ਗਏ ਹੋਣਗੇ ਸੂਈ ਨੂੰ?
ਇਹ ਤਿੰਨ ਤਰੀਕ ਦੀ ਸੂਈ ਹੈ ਜੀ।
ਥਣ ਬਹੁਤ ਚੰਗਾ ਲੱਗਿਆ ਹਨਾ।
ਹਾਂਜੀ।
ਮਗਰ ਬੱਚਾ?
ਮਗਰ ਬੱਚਾ ਕੱਟਾ ਜੀ।
ਮਗਰ ਕੱਟਾ। ਠੀਕ ਹੈ। ਇਹਨੂੰ ਵੀ ਤੋਰੋ ਜੀ ਇੱਕ ਵਾਰੀ। ਪਹਿਲਾ ਸੂਆ ਮਿੱਤਰੋ ਸੂਈ ਵੀ ਆ, ਕੱਦ ਕਾਠ ਸੋਹਣਾ ਹੈ ਤੇ ਸਿਹਤ ਪੱਖੋਂ ਜ਼ਰੂਰ ਫਿੱਕੀਆਂ ਨੇ। ਮੱਥੇ 'ਚ ਮਿੱਤਰੋ ਬੱਲ ਹੈ, ਨੀਲੀ ਰਾਵੀ ਦੇ ਵਿੱਚੋਂ ਆਉਂਦੀ ਹੈ, ਕਿਉਂਕਿ ਪੂਛ ਵੀ ਅੱਧੀ ਜਿਹੜੀ ਚਿੱਟੀ ਆ, ਪਿਛਲੇ ਪੈਰਾਂ ਦੇ ਵਿੱਚ ਵੀ ਚਿੱਟਾ ਹੈ। ਤੇ ਕੱਦ ਕਾਠ ਤੇ ਬੇਲ ਮਿੱਤਰੋ ਆਪਾਂ ਕਹਿ ਸਕਦੇ ਵੀ ਚੰਗੀ ਆ। ਅਗਲੇ ਸੂਏ ਨੂੰ ਮਿੱਤਰੋ ਇਹਨੇ ਬਣਨਾ, ਕਿਉਂਕਿ ਪਹਿਲੇ ਸੂਏ ਦੇ ਵਿੱਚ ਤਾਂ ਆਮ ਤੌਰ ਤੇ ਜਿਹੜੇ ਆਮ ਪਸ਼ੂ ਹੁੰਦੇ ਆ ਉਹ ਨੌ ਦਸ ਲੀਟਰ ਵਾਲੇ ਹੁੰਦੇ ਨੇ, ਤੇ ਦੂਜੇ ਸੂਏ ਨੂੰ ਗਿਆਰਾਂ ਗੁਰਾ ਮਿੱਤਰੋ ਇਹਨੇ ਦੁੱਧ ਦੇ ਦੇਣਾ, ਜਿਹੜੇ ਹਿਸਾਬ ਨਾਲ ਇਹਦਾ ਥਣਾ ਹਵਾਨਾ। ਹੁਣ ਇਹਦੇ ਥੱਲੇ ਦੁੱਧ ਪੂਰਾ
ਹੁਣ ਇਹਦੇ ਥੱਲੇ ਨੌ ਕਿਲੋ ਦੁੱਧ ਆ ਜੀ, ਆ ਸੱਤ ਕਿਲੋ ਜੀ, ਸੌਰੀ।
ਸਣੇ ਬੱਚੇ।
ਹਾਂ, ਸਨੇ ਬੱਚੇ ਜੀ। ਇਹ ਤਾਂ ਜਿੱਦਣ ਸੂਈ ਆ ਜੀ ਉਹਦੇ ਥਾਣੀ ਪਾਸ ਕਰਾਉਂਦੀ ਸੀਗੀ ਤੇ ਹੌਲੀ ਹੌਲੀ ਜਿਵੇਂ ਹੁਣ ਖੁਰਾਕ ਖਾਈ ਜਾਂਦੀ ਆ, ਦੁੱਧ ਅੱਗੇ ਨੂੰ ਲਈ ਜਾਂਦੀ ਆ।
ਕਿੰਨੇ ਦਿਨ ਹੋ ਗਏ ਸੂਈ ਨੂੰ? ਠੀਕ ਹੈ। ਹਾਂ, ਬੱਚਾ ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਤਿੰਨ ਤਰੀਕ ਦੀ ਸੂਈ ਆ ਜੀ, ਆ ਨੌਵਾਂ ਕੁ ਦਿਨ ਆਈ ਅੱਜ।
ਅੱਜ ਮੰਨ ਲਾ ਵੀ ਨੌਵਾਂ ਦਿਨ ਹੈ, ਮੰਨ ਲਾ ਅੱਠ ਨੌ ਕਿਲੋ ਕਰ ਜੂ, ਕਿਲੋ ਡੇਢ ਕਿਲੋ ਦੋ ਕਿਲੋ ਬਾਜੂ ਹੋਰ, ਹਨਾ?
ਹਾਂਜੀ, ਬਾਜੂ ਜੀ, ਬਾਜੂ ਆਰਾਮ ਨਾਲ ਜੀ।
ਇਹਦਾ ਰੇਟ ਫਿਰ ਕੀ ਕਰਿਆ ਜੀ?
ਹਾਂਜੀ ਹਾਂਜੀ। ਇਹਦਾ ਰੇਟ ਤਾਂ ਜੀ ਝੋਟੀ ਦੇ ਕੱਦ ਹਿਸਾਬ ਤੇ ਤਾਂ ਇਹ ਲੱਖ ਤੋਂ ਬਾਹਰ ਵਾਲੀ ਆ, ਤੇ ਪਰ ਆਪਾਂ ਇਹਦਾ ਰੇਟ ਪਚਾਨਵੇਂ ਕਰਦੇ ਆ ਤੇ ਬਾਨਵੇਂ ਦੀ ਹਾਂ ਨਾ ਇਹਦੀ।
ਓਕੇ, ਇਹਦਾ ਪਚਾਨਵੇਂ ਆ, ਉਹਦਾ ਨੱਬੇ ਆ,
ਹਾਂ, ਉਹਦਾ ਨੱਬੇ ਆ ਜੀ, ਉਹ ਪਚਾਸੀ ਚ ਹਾਂ ਨਾ ਜੀ, ਤੇ ਇਹਦੀ ਬਾਨਵੇਂ ਦੀ ਹਾਂ ਨਾ ਜੀ।
ਪੰਜਾਸੀ ਚ। ਹਾਂ ਨਾ, ਚਲੋ ਦੋਨੇ ਮਿੱਤਰੋ ਜਿਹੜੇ ਨਾਗਾ ਪੂਰੇ ਚੰਗੇ ਆ, ਕਿਉਂਕਿ ਨਾਰਮਲ ਰੇਟ ਵਾਲੇ ਆ ਤੇ ਨਾਰਮਲ ਸਰੀਰ ਵਾਲੇ ਆ। ਤੇ ਫੋਨ ਨੰਬਰ ਦੱਸ ਦਿਓ ਜੀ ਆਪਣਾ।
ਫੋਨ ਨੰਬਰ ਆਪਣਾ ਛਿਆਸੀ ਨੌ ਸੌ ਬਾਨਵੇਂ ਜੀ, ਗਿਆਰਾਂ ਇੱਕ ਸੌ ਪਚਾਸੀ, ਗਿਆਰਾਂ ਇੱਕ ਪਚਾਸੀ ਜੀ।
ਛਿਆਸੀ ਨੌ ਬਾਨਵੇਂ ਗਿਆਰਾਂ ਇੱਕ ਪਚਾਸੀ।
ਹਾਂਜੀ।
ਧੰਨਵਾਦ।